ਇੱਕ ਜੰਗਲ ਸੀ ਜਿੱਥੇ ਹਰ ਕੋਈ ਕਹਿੰਦਾ ਸੀ, ਰਾਤ ਨੂੰ ਉਸ ਪੁਲ ਉੱਤੇ ਨਹੀਂ ਜਾਣਾ। ਪਰ ਇੱਕ ਰਾਤ ਉਸ ਪੁਲ ਤੋਂ ਆਵਾਜ਼ ਆਈ, ਬਚਾਓ, ਬਚਾਓ! ਕੀ ਉਹ ਬਚ ਪਾਇਆ? ਸੁਣੋ ਪੂਰੀ ਕਹਾਣੀ। ਸੰਘਣੇ ਜੰਗਲ ਦੇ ਵਿਚਕਾਰ ਇੱਕ ਪੁਰਾਣਾ ਲੱਕੜ ਦਾ ਪੁਲ ਸੀ। ਰਾਤ ਨੂੰ ਜਦੋਂ ਹਵਾ ਵਗਦੀ, ਪੁਲ ਕੁੜ-ਕੁੜ ਕਰਦਾ। ਸਾਰੇ ਜਾਨਵਰ ਕਹਿੰਦੇ, ਰਾਤ ਨੂੰ ਉਸ ਪੁਲ ‘ਤੇ ਨਾ ਜਾਣਾ। ਪਰ ਜੰਗਲ ਵਿੱਚ ਇੱਕ ਚਲਾਕ ਲੂੰਬੜੀ ਸੀ। ਲੂੰਬੜੀ ਹਮੇਸ਼ਾ ਮਜ਼ਾਕ ਕਰਦੀ, ਡਰ ਤਾਂ ਕਮਜ਼ੋਰ ਲਈ ਹੁੰਦਾ ਹੈ, ਕਹਿ ਕੇ ਹੱਸਦੀ। ਉਸੇ ਜੰਗਲ ਵਿੱਚ ਇੱਕ ਸਿੱਧਾ-ਸਾਦਾ ਹਾਥੀ ਸੀ। ਹਾਥੀ ਹੌਲੀ ਬੋਲਦਾ, ਪਰ ਦਿਲ ਦਾ ਬਹੁਤ ਸਾਫ਼ ਸੀ। ਇੱਕ ਰਾਤ ਅਚਾਨਕ ਆਵਾਜ਼ ਆਈ, ਬਚਾਓ, ਬਚਾਓ! ਕੀ ਤੁਸੀਂ ਉਸ ਜਾਨਵਰ ਦੀ ਆਵਾਜ਼ ਸੁਣਨਾ ਚਾਹੁੰਦੇ ਹੋ? ਕਿਵੇਂ ਕਹਿੰਦਾ ਸੀ, ਬਚਾਓ, ਬਚਾਓ? ਸੁਣੋ ਫਿਰ।
ਬਚਾਓ! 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 ਬਚਾਓ!
ਅੱਗੇ ਸੁਣੋ ਫਿਰ ਕਹਾਣੀ ਵਿੱਚ ਕੀ ਹੋਇਆ। ਸਾਰੇ ਜਾਨਵਰ ਜਾਗ ਪਏ। ਪਤਾ ਲੱਗਿਆ ਕਿ ਛੋਟਾ ਖਰਗੋਸ਼ ਪੁਲ ਦੇ ਵਿਚਕਾਰ ਫਸ ਗਿਆ ਹੈ। ਹਵਾ ਬਹੁਤ ਤੇਜ਼ ਵਗ ਰਹੀ ਸੀ, ਪੁਲ ਪੂਰਾ ਹਿੱਲ ਰਿਹਾ ਸੀ। ਲੂੰਬੜੀ ਅੱਗੇ ਵਧ ਕੇ ਕਹਿਣ ਲੱਗੀ, ਮੈਂ ਤਾਂ ਜਾਂਦੀ ਨਹੀਂ, ਪੁਲ ਟੁੱਟ ਗਿਆ ਤਾਂ ਕੀ ਬਣੂਗਾ ਮੇਰਾ? ਸਾਰੇ ਹੱਕੇ-ਬੱਕੇ ਰਹਿ ਗਏ। ਹਾਥੀ ਨੇ ਇੱਕ ਡੂੰਘਾ ਸਾਹ ਲਿਆ, ਜੇ ਅਸੀਂ ਨਹੀਂ ਗਏ ਤਾਂ ਖਰਗੋਸ਼ ਨੂੰ ਕੌਣ ਬਚਾਵੇਗਾ? ਹਾਥੀ ਹੌਲੀ-ਹੌਲੀ ਪੁਲ ‘ਤੇ ਚੜ੍ਹਿਆ। ਪੁਲ ਕੁੜ-ਕੁੜ ਕਰਦਾ। ਸਭ ਜਾਨਵਰਾਂ ਦੇ ਦਿਲ ਧੱਕ-ਧੱਕ ਕਰ ਰਹੇ ਸਨ। ਲੂੰਬੜੀ ਨੇ ਪਿੱਛੋਂ ਆਵਾਜ਼ ਮਾਰੀ, ਰੁਕ ਜਾਓ, ਮੈਂ ਵੀ ਆ ਰਹੀ ਹਾਂ। ਦੋਵੇਂ ਜਾਨਵਰਾਂ ਨੇ ਮਿਲ ਕੇ ਸਕੀਮ ਲਾਈ ਤੇ ਰੱਸੀ ਬਣਾਈ। ਹਾਥੀ ਨੇ ਰੱਸੀ ਬਣਾ ਕੇ ਸਿੱਧਾ ਖਰਗੋਸ਼ ਉੱਤੇ ਸਿੱਟ ਦਿੱਤੀ। ਖਰਗੋਸ਼ ਨੇ ਰੱਸੀ ਫੜ ਲਈ। ਲੂੰਬੜੀ ਨੇ ਹੌਸਲਾ ਦਿੱਤਾ। ਹੌਸਲਾ ਦੇ ਕੇ ਕਹਿਣ ਲੱਗੀ, ਹੌਲੀ-ਹੌਲੀ ਰੱਸੀ ਨੂੰ ਖਿੱਚ ਕੇ ਤੁਰੇ ਆ। ਖਰਗੋਸ਼ ਹੌਲੀ-ਹੌਲੀ ਰੱਸੀ ਨੂੰ ਖਿੱਚ ਕੇ ਸੁਰੱਖਿਅਤ ਸਾਰੇ ਜਾਨਵਰਾਂ ਕੋਲ ਪਹੁੰਚ ਜਾਂਦਾ। ਅੰਤ ਵਿੱਚ ਸਾਰੇ ਜਾਨਵਰ ਖੁਸ਼ੀ ਨਾਲ ਨੱਚਦੇ। ਲੂੰਬੜੀ ਨੇ ਸਿਰ ਝੁਕਾ ਕੇ ਕਿਹਾ, ਅੱਜ ਸਮਝ ਆਈ, ਚਲਾਕੀ ਤੋਂ ਵੱਡੀ ਸੱਚਾਈ ਹੁੰਦੀ ਹੈ। ਹਾਥੀ ਮੁਸਕਰਾਇਆ ਤੇ ਡਰ ਤੋਂ ਵੱਡਾ ਹੌਸਲਾ। ਕਹਾਣੀ ਦੀ ਸਿੱਖਿਆ: ਸੱਚ ਤੇ ਹੌਸਲੇ ਨਾਲ ਵੱਡੀ ਮੁਸ਼ਕਲ ਵੀ ਹੱਲ ਹੋ ਜਾਂਦੀ ਹੈ। ਦੋਸਤੀ ਵਿੱਚ ਇਕੱਠੇ ਹੋ ਕੇ ਜਿੱਤ ਮਿਲਦੀ ਹੈ। ਜੇ ਤੁਹਾਨੂੰ ਕਹਾਣੀ ਵਧੀਆ ਲੱਗੀ, ਲਾਈਕ ਜ਼ਰੂਰ ਕਰਿਓ। ਧੰਨਵਾਦ।